ਬਿਲਕੁਲ ਜੀ ਤੁਹਾਨੂੰ ਦਿਖਣੀ ਦਿਆ ਜੀ ਤਿਆਰੀ ਪੂਰੀ ਦੇ ਨਾਲ ਜਾ ਰਹੇ ਆ ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ ਸੂਬਾ ਪ੍ਰਧਾਨ ਕਿਸਾਨ ਨੌਜਵਾਨਾਂ ਚ ਘਰ ਦੇ ਪੰਜਾਬ ਅਸੀਂ ਜੀਸੀਪੀਆਂ ਤਾਂ ਲੈ ਕੇ ਜਾ ਰਹੇ ਆ ਹਰਿਆਣਾ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣਾ ਦਾ ਲਿੰਕ ਤੋੜਿਆ ਆ ਤਾਂ ਤਾਂ ਤੋਂ ਬੈਰੀਕੈਂਡ ਕੀਤੀ ਆ ਉਹ ਜਿਹੜੇ ਬੈਰੀਕੈਂਡ ਹਟਾ ਕੇ ਆਮ ਪਬਲਿਕ ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ ਲੋਕ ਖਜਲ ਖਵਾਰ ਹੋ ਰਹੇ ਨੇ ਕਿਸਾਨ ਨੌਜਵਾਨ ਸੰਘਰਸ਼ਕ ਕਮੇਟੀ ਵੱਲੋਂ ਜੀਸੀਬੀ ਅਤੇ ਹੈਵੀ ਹੌਸਪਾਵਰ ਟਰੈਕਟਰ ਨਾਲ ਦਿੱਲੀ ਵੱਲ ਕੀਤਾ ਗਿਆ ਕੂਚਿਆ ਸਰਕਾਰ ਵੱਲੋਂ ਦਿੱਲੀ ਦੀਆਂ ਬਰੂਹਾਂ ਤੇ ਜੋ ਲਗਾਏ ਬੈਰੀਕੇਡ ਉਹਨਾਂ ਨੂੰ ਜੀਸੀਬੀ ਮਸ਼ੀਨਾਂ ਅਤੇ ਟਰੈਕਟਰ ਨਾਲ ਦਮਾਂਗੇ ਤੋੜ ਤੇ ਮੂੰਹ ਤੋੜ ਦੇਵਾਂਗੇ ਜਵਾਬ ਸਾਡੀਆਂ ਵੋਟਾਂ ਨਾਲ ਬਣਿਆ ਪ੍ਰਧਾਨ ਮੰਤਰੀ ਅੱਜ ਸਾਨੂੰ ਮਿਲ ਕੇ ਵੀ ਰਾਜ਼ੀ ਨਹੀਂ ਕੇਂਦਰ ਸਰਕਾਰ ਵੱਲੋਂ ਮੰਗਾ ਨਾ ਮੰਨੀਆਂ ਜਾਣ ਦੀ ਸੂਰਤ ਵਿੱਚ ਜਿੱਥੇ ਕਿਸਾਨ ਮੁਰਤੋਂ ਦਿੱਲੀ ਵੱਲ ਕੂਚ ਕਰ ਰਹੇ ਨੇ ਉੱਥੇ ਹੀ ਕਿਸਾਨਾਂ ਨੂੰ ਰੋਕਣ ਲਈ ਕੇਂਦਰ ਸਰਕਾਰ ਵੱਲੋਂ ਦਿੱਲੀ ਬਾਰਡਰ ਤੇ ਬੈਰੀਕੇਡ ਲਗਾ ਕੇ ਸੋਣੀ ਵਾਲਾ ਮਾਹੌਲ ਬਣਾਉਣ ਤੇ ਭੜਕੇ ਕਿਸਾਨਾਂ ਵੱਲੋਂ ਹੌਸਲੇ ਪਸਤ ਨਾ ਹੋਣ ਦੇਣ ਅਤੇ ਇਹਨਾਂ ਬੈਰੀਕੇਡਾਂ ਨੂੰ ਤੋੜਨ ਲਈ ਅੰਬਰਸਰ ਤੋਂ ਜੀਸੀਬੀ ਮਸ਼ੀਨਾਂ ਅਤੇ ਹੈਵੀ ਹੌਸਪਾਵਰ ਟਰੈਕਟਰ ਅਤੇ ਸੰਗਲਾਂ ਸਮੇਤ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ ਜਿਸ ਸੰਬੰਧੀ ਗੱਲਬਾਤ ਕਰਦਿਆਂ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਆਗੂ ਸਵਿੰਦਰ ਸਿੰਘ ਵਡਾਲਾ ਤੇ ਬਚਿੱਤਰ ਸਿੰਘ ਕੋਟਲਾ ਨੇ ਦੱਸਿਆ ਕਿ ਦਿੱਲੀ ਸਰਕਾਰ ਦੀ ਵਾਅਦਾ ਖਲਾਫੀ ਦੇ ਵਿਰੋਧ ਵਿੱਚ ਮੁਰਤੋਂ ਕਿਸਾਨਦਿਆਂ ਦਿੱਲੀ ਬਰੂਹਾ ਉੱਪਰ ਅੰਦੋਲਨ ਕਰਨ ਲਈ ਮਜਬੂਰ ਹੋਏ ਨੇ ਅਤੇ ਸਰਕਾਰ ਵੱਲੋਂ ਦਿੱਲੀ ਦੇ ਬਾਰਡਰ ਉੱਪਰ ਬੈਰੀਕੇਟ ਲਗਾ ਕੇ ਜੋ ਛਾਉਣੀ ਵਾਲਾ ਮਾਹੌਲ ਤਿਆਰ ਕੀਤਾ ਗਿਆ ਉਹਨੂੰ ਮੂੰਹ ਤੋੜ ਜਵਾਬ ਦੇਣ ਸੰਬੰਧੀ ਅੱਜ ਅੰਬਰਸਰ ਤੋਂ ਜੀਸੀਬੀ ਮਸ਼ੀਨਾਂ ਅਤੇ ਹੈਵੀ ਹਾਰਸ ਪਾਵਰ ਟਰੈਕਟਰਾਂ ਨਾਲ ਦਿੱਲੀ ਰਵਾਨਾ ਹੋ ਰਹੇ ਆ ਅਤੇ ਜਲਦ ਦਿੱਲੀ ਪਹੁੰਚ ਕੇ ਨਾ ਬੈਰੀਕੇਟਾਂ ਨੂੰ ਉਖਾੜ ਕੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਾਂਗੇ ਪਰ ਕਿੰਨੀ ਅਫਸੋਸ ਦੀ ਗੱਲ ਹੈ ਜੋ ਪ੍ਰਧਾਨ ਮੰਤਰੀ ਸਾਡੀਆਂ ਵੋਟਾਂ ਨਾਲ ਬਣਿਆ ਅੱਜ ਉਹ ਹੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਜਿਸ ਕਾਰਨ ਅਸੀਂ ਮੁਰਤ ਤੋਂ ਸੰਘਰਸ਼ ਲਈ ਮਜਬੂਰ ਹੋਏ ਆ ਮੈਂ 75 ਸਿੰਘ ਕੋਡਲਾ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਚਾਰਚ ਮੇਰੇ ਪੰਜਾਬ ਅਸੀਂ ਜੀਐਸਪੀ ਆ ਤਾਂ ਲੈ ਕੇ ਜਾ ਰਹੇ ਆ ਹਰਿਆਣੇ ਦੀ ਕੱਟੜ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਲਿੰਕ ਤੋੜਿਆ ਆ ਥਾ ਥਾਂ ਤੋਂ ਬੈਰੀਕੇਡ ਕੀਤੀ ਆ ਉਹ ਜਿਹੜੇ ਬੈਰੀਕੇਡ ਹਟਾ ਕੇ ਆਮ ਪਬਲਿਕ ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ ਲੋਕ ਖਜਲ ਖਵਾਰ ਹੋ ਰਹੇ ਨੇ ਉਹ ਰਸਤੇ ਜਿਹੜੇ ਅਭਾਲ ਕਰਨ ਵਾਸਤੇ ਅਸੀਂ ਜੀਐਸਪੀ ਲੈ ਕੇ ਜਾ ਰਹੇ ਆ ਤਾ ਕਰਕੇ ਇਹ ਸਾਰਾ ਕੁਝ ਹੋ ਰਿਹਾ ਕਿੰਨੇ ਕ ਵੱਡੇ ਕਾਫਲੇ ਦੇ ਨਾਲ ਤੁਹਾਡੀ ਚੈਰੀ ਕਿੰਦੀ 50 ਤੋਂ ਪਲੱਸ ਟਰਾਲੀਆਂ ਜਿਹੜੀਆਂ ਐਸੇ ਐਸ ਟਾਈਮ ਲੈ ਕੇ ਜਾ ਰਹੇ ਆਂ ਔਰ ਰੋਜ਼ ਦੇ ਰੋਜ਼ ਇਸੇ ਤਰ੍ਹਾਂ ਜਿਹੜੇ ਕਾਫਲੇ ਆ ਉਹ ਚੱਲਦੇ ਰਹਿਣਗੇ ਔਰ ਰੋਜ਼ ਰੋਜ਼ੇ ਜਾਂਦੇ ਰਹਿਣਗੇ ਵਧੀਆ ਗੱਲ ਹੈ ਜੇ ਸਹੀ ਪੋਜੀਟਿਵ ਚੱਲ ਜੇ ਮੀਟਿੰਗ ਔਰ ਸਹੀ ਤਰੀਕੇ ਦੇ ਨਾਲ ਜਿਵੇਂ ਉਹ ਉਹ ਅੰਦੋਲਨ ਜਿਹੜਾ ਆ ਖਤਮ ਹੀ ਕਰ ਸਕਦੀ ਹੈ ਸਰਕਾਰ ਸਰਕਾਰ ਚਾਵੇ ਤੇ ਮੀਟਿੰਗਾਂ 'ਚ ਹੱਲ ਆ ਟੇਬਲ ਤੇ ਹੱਲ ਆ ਟੇਬਲ ਤੇ ਅੱਜ ਵੀ ਹੱਲ ਹੋ ਸਕਦਾ ਤੇ ਕੱਲ ਵੀ ਹੋ ਸਕਦਾ ਜਦੋਂ ਮਰਜ਼ੀ ਸਰਕਾਰ ਕਹੇ ਹੱਲ ਤੇ ਟੇਬਲ ਤੇ ਨਿਕਲੂਗਾ ਬਿਲਕੁਲ ਜੀ ਸੰਘਰਸ਼ ਤੇ ਤੁਹਾਨੂੰ ਪਤਾ ਹੀ ਆ ਸਿਖਰਾਂ ਦੇ ਇਸ ਵੇਲੇ ਲੱਖਾਂ ਹੀ ਲੋਕ ਬਾਰਡਰਾਂ ਤੇ ਜਾ ਕੇ ਬੈਠੇ ਨੇ ਔਰ ਜਿਹੜੇ ਹੋਰ ਵੀ ਜਾ ਰਹੇ ਨੇ ਕੱਲ ਤੱਕ ਪਰਸੋਂ ਤੱਕ ਦੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਲੋਕ ਜਾ ਰਹੇ ਨੇ ਇਸ ਕਰਕੇ ਧਰਾ ਧਰ ਲੋਕ ਬਾਰਡਰਾਂ ਤੇ ਕੁਝ ਕਰ ਰਹੇ ਨੇ ਇਹ ਪ੍ਰੂਫ ਕਰਨ ਲਈ ਪਰ ਆਮ ਜਨਤਾ ਬੀ ਆਮ ਜਨਤਾ ਦੇ ਵਾਸਤੇ ਤੁਹਾਨੂੰ ਦੱਸਿਆ ਅਸੀਂ ਮਸ਼ੀਨਾਂ ਲੈ ਕੇ ਜਾ ਰਹੇ ਆ ਆਮ ਜਨਤਾ ਨੂੰ ਬਾਹਰ ਕਰਨ ਵਾਸਤੇ ਸਾਰਾ ਕੁਝ ਕਰ ਰਹੇ ਆ ਪ੍ਰਬੰਧ ਇਹ ਆਮ ਜਨਤਾ ਦੇ ਰਸਤੇ ਖੋਲਣ ਵਾਸਤੇ ਜਾ ਰਹੇ ਆ ਭਾਈ ਕੀ ਨਾਮ ਹੈ ਤੁਸੀਂ ਪੂਰੀ ਤਿਆਰੀ ਦੇ ਨਾਲ ਦਿੱਲੀ ਵੱਲ ਨੂੰ ਕੁਝ ਕਰ ਰਹੇ ਹੋ ਕੀ ਕਹਣਾ ਹੈ ਮੈਂ ਸਵਿੰਦਰ ਸਿੰਘ ਪਡਾਲਾ ਜ਼ਿਲ੍ਹਾ ਪ੍ਰਧਾਨ ਨੌਜਵਾਨ ਸਿੰਘ ਅਸ਼ਕ ਕਮੇਟੀ ਬਿਲਕੁਲ ਜੀ ਤੁਹਾਨੂੰ ਦਿਖਣੀ ਡਿਆ ਜੀ ਤਿਆਰੀ ਪੂਰੀ ਦੇ ਨਾਲ ਜਾ ਰਹੇ ਆ ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ ਦਿੱਲੀ ਕੁਝ ਕਰਾਂਗੇ ਜੀ ਜੀਸੀਬੀ ਲੈ ਕੇ ਜਾ ਰਹੇ ਹੋ ਜੀਸੀਬੀ ਲੈ ਕੇ ਜਾ ਰਹੇ ਆ ਸੰਗਲ ਲੈ ਕੇ ਜਾ ਰਹੇ ਆ 150 ਹਸਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਆ ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾਇਆ ਉਹਨਾਂ ਨੂੰ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਆ ਜੀ ਸਰਕਾਰ ਆਪਣੇ ਵਾਦੇ ਤੋਂ ਮੁਕਰਦੀ ਰਹੀ ਹੈ ਤੁਹਾਡਾ ਨਾ ਪਹਿਲਾਂ ਹੀ ਵਾਦੇ ਕੀਤੇ ਪਹਿਲਾਂ ਵੀ ਅੰਦੋਲਨ ਚੱਲਿਆ ਪਰ ਉਹ ਆਪਣੇ ਵਾਦੇ ਦੇ ਖਰੇ ਨਹੀਂ ਉਤਰੇ ਸੋ ਇਸ ਵਾਰ ਦੂਜੀ ਵਾਰ ਤਿਆਰੀ ਕੀਤੀ ਗਈ ਹੈ ਬਿਲਕੁਲ ਜੀ ਜਿਹੜੀ ਵੀ ਸਰਕਾਰ ਆਉਂਦੀ ਆ ਉਹ ਕਿਸਾਨਾਂ ਨੂੰ ਹੀ ਖਾਣ ਵਾਸਤੇ ਆਉਂਦੀ ਆ ਤੇ ਅਡਾਨੀਆਂ ਬਾਨੀਆਂ ਦੇ ਘਰ ਭਰਨ ਵਾਸਤੇ ਆਉਂਦੀ ਆ ਵੱਡੇ ਵੱਡਿਆਂ ਦੇ ਤੇ ਜਮਰਾ ਕਰਜ਼ਾ ਮਾਫ ਕਰ ਰਹੀ ਆ ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ ਵੇਖੋ ਤੁਸੀਂ ਇਹਨਾਂ ਨੇ ਹਰਿਆਣੇ ਦੇ ਉੱਤੇ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਬਣਾ ਦਿੱਤਾ ਆ ਕੀ ਅਸੀਂ ਪ੍ਰਧਾਨ ਮੰਤਰੀ ਨੂੰ ਮਿਲ ਸਕਦੇ ਸਾਡੀਆਂ ਹੀ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ ਤਾਂ ਸਾਨੂੰ ਹੀ ਮਿਲਣ ਤੋਂ ਰੋਕਿਆ ਜਾ ਰਿਹਾ ਆ ਬਿਲਕੁਲ ਜੀ ਤੁਹਾਡੇ ਸਾਹਮਣੇ ਤਿਆਰੀ ਜੀ ਵੇਖੋ ਜੀ ਸੈਂਕੜੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ ਨੌਜਵਾਨ ਸਿੰਘਰਸ਼ ਕਮੇਟੀ ਵੱਲੋਂ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਆ ਦੇ ਪੂਰੇ ਜੋਸ਼ ਜੋਸ਼ ਨਾਲ ਜਾ ਰਹੇ ਆ ਜੀ